ਹੈ। ਇਹ ਛਾਈਆਂ ਰਿਮੂਵ ਕਰਦੀ ਹੈ। ਜਦੋਂ ਆਪਾਂ ਲਗਾਉਂਦੇ ਆ ਨਾ, ਜਦੋਂ ਇੱਦਾਂ ਇੱਦਾਂ ਆਪਾਂ ਮਲਦੇ ਹਾਂ ਹਨਾ, ਤੇ ਜਿਹੜੀ ਗੰਦਗੀ
ਜੀ ਕਿਵੇਂ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਲੋ ਜੀ, ਅੱਜ ਫਿਰ ਖੂਬਸੂਰਤ ਵਲੌਗ ਲੈ ਕੇ ਆ ਗਏ ਉਹਨਾਂ ਭੈਣਾਂ ਲਈ ਜਿਨ੍ਹਾਂ ਭੈਣਾਂ ਦੇ ਕਮੈਂਟ ਆ ਰਹੇ ਨੇ ਕਿ ਸਾਡੀ ਸਕਿਨ ਦਾ ਕਲਰ ਜਿਹੜਾ ਕਾਲਾ ਲੱਗਦਾ ਏ ਔਰ ਸਾਡੇ ਮਤਲਬ ਕਿ ਛਾਈਆਂ ਨੇ, ਪਿਗਮੈਂਟੇਸ਼ਨ ਹੈ ਔਰ ਚਿਹਰੇ ਤੇ ਨਿਖਾਰ ਨਹੀਂ ਹੈਗਾ। ਤੇ ਅੱਜ ਆਪਾਂ ਉਹਨਾਂ ਨੂੰ ਫੇਸ ਪੈਕ ਦੱਸਦੇ ਹਾਂ ਜਿਹਦੇ ਨਾਲ ਝੁਰੜੀਆਂ ਵੀ ਠੀਕ ਹੋਣਗੀਆਂ ਤੇ ਛਾਈਆਂ ਵੀ ਰਿਮੂਵ ਹੋਣਗੀਆਂ, ਪਿਗਮੈਂਟੇਸ਼ਨ ਵੀ ਠੀਕ ਹੋਵੇਗੀ, ਚਿਹਰੇ ਤੇ ਚਮਕ ਵੀ ਆਵੇਗੀ। ਅੱਜ ਵੀ ਮੈਂ ਤੇ ਮੇਰੀ ਬੇਟੀ ਜਦੋਂ ਵੀ ਅਸੀਂ ਬਾਜ਼ਾਰ ਜਾਂਦੇ ਹਾਂ ਨਾ, ਮਤਲਬ ਕਿਤੇ ਵੀ ਰਿਸ਼ਤੇਦਾਰੀ ਵਿੱਚ ਜਾਂਦੇ ਹਾਂ, ਤਾਂ ਸਾਨੂੰ ਸਾਰੇ ਕਹਿੰਦੇ ਨੇ ਕਿ ਤੁਸੀਂ ਦੋਨੋਂ ਮਾਵਾਂ ਧੀਆਂ ਨਹੀਂ, ਭੈਣਾਂ ਭੈਣਾਂ ਲੱਗਦੀਆਂ, ਕਿਉਂਕਿ ਮੈਂ ਚਾਲੀ ਈਅਰ ਦੀ ਹੋ ਗਈ ਹਾਂ, ਹਾਲੇ ਤੱਕ ਵੀ ਮੇਰਾ ਚਿਹਰਾ ਤੁਸੀਂ ਦੇਖ ਸਕਦੇ ਹੋ, ਕੋਈ ਝੁਰੜੀ ਨਹੀਂ ਹੈਗੀ, ਕੋਈ ਰਿੰਕਲ ਲਾਈਨ ਨਹੀਂ ਹੈਗੀ, ਕੋਈ ਵੀ ਪਿਗਮੈਂਟੇਸ਼ਨ ਨਹੀਂ ਹੈਗੀ, ਕਿਉਂਕਿ ਮੈਂ ਜਿਹੜੇ ਫੇਸ ਪੈਕ ਇਸਤੇਮਾਲ ਕਰਦੀ ਰਹਿੰਦੀ ਹਾਂ, ਦਹੀਂ 'ਚ ਮਤਲਬ ਕਿ ਕਾਫੀ ਚੀਜ਼ਾਂ ਪੈ ਕੇ ਦਹੀਂ ਵਿੱਚ ਲੱਗਦੀਆਂ ਨੇ। ਅੱਜ ਵੀ ਦਹੀਂ ਦਾ ਹੀ ਫੇਸ ਪੈਕ ਹੈ। ਉਹਦੇ ਵਿੱਚ ਕੀ ਚੀਜ਼ ਪਾਣੀ ਹੈ ਕਿ ਜਿਹਦੇ ਨਾਲ ਤੁਹਾਡੇ ਝੁਰੜੀਆਂ ਨਹੀਂ ਆਉਣਗੀਆਂ, ਰਿੰਕਲ ਲਾਈਨ ਨਹੀਂ ਆਵੇਗੀ, ਤੁਹਾਡੀਆਂ ਜਿਹੜੀਆਂ ਸ਼ਾਈਨ ਉਹ ਰਿਮੂਵ ਹੋਣਗੀਆਂ, ਜਿਨ੍ਹਾਂ ਦੀ ਓਇਲੀ ਸਕਿਨ ਹੁੰਦੀ ਹੈ ਉਹਦਾ ਜਿਹੜਾ ਓਇਲ ਉਹ ਕੰਟਰੋਲ 'ਚ ਹੋਵੇਗਾ, ਪਿੰਪਲ ਨਹੀਂ ਹੋਣਗੇ। ਮਤਲਬ ਕਿ ਹਰ ਪ੍ਰਕਾਰ ਦੀ ਜਿਹੜੀ ਵੀ ਸਕਿਨ ਹੈਗੀ ਤੁਸੀਂ ਲਗਾ ਸਕਦੇ ਹੋ। ਤੇ ਵੀਡੀਓ ਪੂਰੀ ਦੇਖਿਆ ਕਰੋ, ਵੱਧ ਤੋਂ ਵੱਧ ਵਾਚ ਕਰਨਾ, ਸ਼ੇਅਰ ਕਰ ਦੇਣਾ। ਬਹੁਤ ਹੀ ਫਾਇਦੇ ਦੀ ਵੀਡੀਓ ਹੈ ਤੁਹਾਡੇ ਲਈ। ਵੈਸੇ ਤਾਂ ਮਨ ਦੀ ਖੂਬਸੂਰਤੀ ਹੀ ਜਿਹੜੀ ਹੁੰਦੀ ਹੈ ਨਾ, ਉਹੀ ਖੂਬਸੂਰਤੀ ਮਾਇਨੇ ਰੱਖਦੀ ਹੈ। ਸਰੀਰ ਦੀ ਖੂਬਸੂਰਤੀ ਤਾਂ ਕੀ ਹੈ, ਤਾਂ ਮਿੱਟੀ ਹੈ, ਹਨਾ। ਮਿੱਟੀ ਨੂੰ ਜਿਸ ਘੜਤ ਵਿੱਚ ਘੜੋ ਉਸੇ ਘੜਤ ਵਿੱਚ ਘੜ ਜਾਂਦੀ ਹੈ। ਪਰ ਫਿਰ ਵੀ ਚਲੋ ਆਪਣੀ ਤਸੱਲੀ ਲਈ ਆਪਾਂ ਕਹਿੰਦੇ ਹਾਂ ਕਿ ਅਸੀਂ ਖੂਬਸੂਰਤ ਨਜ਼ਰ ਆਈਏ, ਕਿ ਸਾਰਿਆਂ ਨੂੰ ਖੂਬਸੂਰਤ ਦਿਸੀਏ। ਵੈਸੇ ਜ਼ਿਆਦਾਤਰ ਤੁਸੀਂ ਆਪਣਾ ਮਨ ਖੂਬਸੂਰਤ ਰੱਖਿਆ ਕਰੋ, ਤਨ ਤਾਂ ਆਪਣੇ ਆਪ ਖੂਬਸੂਰਤ ਰਹਿੰਦਾ ਜਦੋਂ ਬੰਦਾ ਖੁਸ਼ ਰਹਿਣ ਲੱਗ ਜੇ। ਤੇ ਲਓ ਜੀ, ਜਿਹੜਾ ਫੇਸ ਪੈਕ ਆਪਾਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੇ ਬਹੁਤ ਵਧੀਆ ਹੈ। ਪੂਰੀ ਵੀਡੀਓ ਦੇਖਣਾ, ਸਮਝਣਾ ਔਰ ਦੇਖਣਾ ਵਿੱਚ ਕੀ ਕੀ ਚੀਜ਼ਾਂ ਪੈਂਦੀਆਂ ਨੇ, ਕਿਹੜੇ ਕਿਹੜੇ ਇੰਗਰੀਡੀਐਂਟ ਪੈਂਦੇ।
ਤੇ ਲੋ ਜੀ, ਖੂਬਸੂਰਤ ਪੈਕ ਤੁਹਾਨੂੰ ਦੱਸਦੇ ਹਾਂ ਕਿਸ ਚੀਜ਼ਾਂ 'ਚ ਪੈਂਦਾ ਏ, ਮਤਲਬ ਕਿ ਬਣਦਾ ਏ। ਆਹ ਦੇਖੋ ਜੀ, ਇੱਕ ਚਮਚ ਲਿਆ ਆਪਾਂ ਦਹੀਂ, ਘਰ ਦਾ ਜਮਾਇਆ ਹੋਇਆ ਦਹੀਂ ਹੈ। ਆਹ ਦੇਖੋ, ਇਹਦੇ ਵਿੱਚ ਨਾ ਪਾਣੀ ਘੱਟ ਹੋਣਾ ਚਾਹੀਦਾ ਦਹੀਂ ਵਿੱਚ, ਤੇ ਦਹੀਂ ਜਿਹੜੀ ਪੂਰੀ ਕਰੀਮੀ ਕਰੀਮੀ ਜਿਹੀ ਹੋਵੇ, ਜਿੰਨੀ ਕਿ ਆਪਾਂ ਨੂੰ ਜ਼ਰੂਰਤ ਹੈ ਆਪਾਂ ਓਨਾ ਲੈ ਲਿਆ ਏ। ਵੈਸੇ ਜ਼ਿਆਦਾ ਪੈ ਗਿਆ ਫੇਸ ਤੇ ਨਾ, ਬਚ ਜਾਂਦਾ ਫਿਰ। ਉਸ ਤੋਂ ਬਾਅਦ ਆਪਾਂ ਲਿਆ ਇਹਦੇ ਵਿੱਚ ਮੁਲਤਾਨੀ ਮਿੱਟੀ। ਇਹੀ ਮੁਲਤਾਨੀ ਮਿੱਟੀ ਹੈ ਜਿਹੜੀਆਂ ਤੁਹਾਡੀਆਂ ਰਿੰਕਲਸ ਠੀਕ ਕਰਨਗੀਆਂ, ਜਿਹੜੀਆਂ ਚਿਹਰੇ ਦੀਆਂ ਝੁਰੜੀਆਂ ਠੀਕ ਕਰਨਗੀਆਂ। ਇਹ ਇੰਨਾ ਕਸੌ ਲੈ ਕੇ ਆਉਂਦੀ ਹੈ ਨਾ ਸਕਿਨ ਵਿੱਚ, ਮਤਲਬ ਕਿ ਸਕਿਨ ਨੂੰ ਇੰਨਾ ਕੱਸ ਦਿੰਦੀ ਹੈ। ਡੇਲੀ ਇਸਤੇਮਾਲ ਕਰੋਗੇ ਨਾ, ਫਿਰ ਤੁਸੀਂ ਦੇਖਿਓ ਵਾਕਈ ਤੁਸੀਂ ਕਹਿਣਾ ਹੈ ਤਾਂ ਵਾਕਿਆ ਹੀ ਬੜੀ ਜਾਦੂ ਵਾਲੀ ਮਤਲਬ ਕਿ ਫੇਸ ਪੈਕ ਹੈ, ਬਹੁਤ ਹੀ ਵਧੀਆ ਫੇਸ ਪੈਕ ਹੈ। ਤੇ ਵਿੱਚ ਪਾ ਲੈਣਾ ਥੋੜਾ ਜਿਹਾ ਹਨੀ। ਹਨੀ ਪਾਣਾ ਬਹੁਤ ਜ਼ਰੂਰੀ ਹੈ ਕਿਉਂਕਿ ਹੁਣ ਸਰਦੀਆਂ ਦਾ ਮੌਸਮ ਹੈ ਤੇ ਹਨੀ ਤੋਂ ਜ਼ਿਆਦਾ ਮੋਇਸਚਰਾਈਜ਼ਰ ਕਿਸੇ ਚੀਜ਼ ਵਿੱਚ ਨਹੀਂ ਹੁੰਦਾ। ਹਨੀ ਬਹੁਤ ਵਧੀਆ ਹੁੰਦਾ ਹੈ। ਇਹ ਨਹੀਂ ਹੈਗਾ ਵੀ ਕਿਸੇ ਨੂੰ ਸੂਟ ਨਹੀਂ ਕਰਦਾ, ਹਰ ਪ੍ਰਕਾਰ ਦੀ ਸਕਿਨ ਨੂੰ ਇਹ ਸੂਟ ਕਰਦਾ। ਸਿਰਫ ਇਹ ਤਿੰਨੋਂ ਚੀਜ਼ਾਂ ਹੀ ਮਿਲਾ ਕੇ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਤਲਾ ਕਰਨ ਵਾਸਤੇ ਆਪਾਂ ਥੋੜ੍ਹਾ ਜਿਹਾ ਜਿਹੜਾ ਰੋਜ਼ ਵਾਟਰ ਹੈ ਨਾ, ਉਹ ਮਿਲਾ ਸਕਦੇ ਹਾਂ। ਮਤਲਬ ਕਿ ਜ਼ਿਆਦਾ ਥਿਕ ਹੋ ਜਾਵੇ ਨਾ, ਤੇ ਜਿਹੜਾ ਰੋਜ਼ ਵਾਟਰ ਹੁੰਦਾ ਏ ਤੇ ਉਹ ਤੁਸੀਂ ਇਸਤੇਮਾਲ ਕਰ ਸਕਦੇ ਹੋ ਇਹਦੇ ਵਿੱਚ। ਤੇ ਆ ਲਓ ਜੀ, ਵਧੀਆ ਜਿਹਾ ਖੂਬਸੂਰਤ ਜਿਹਾ ਫੇਸ ਪੈਕ ਜਿਹੜਾ ਰੈਡੀ ਹੋ ਗਿਆ ਏ। ਹੁਣ ਆਪਾਂ ਇਹਨੂੰ ਲਗਾਉਂਦੇ ਆ ਤੇ ਕਿੰਨਾ ਟਾਈਮ ਲਗਾਉਣਾ, ਉਸ ਤੋਂ ਬਾਅਦ ਤੁਹਾਨੂੰ ਕਰੀਮ ਵੀ ਦੱਸਦੇ ਆ ਤੇ ਇੱਕ ਜਿਹੜਾ ਮੈਂ ਮਤਲਬ ਕਿ ਲੋਸ਼ਨ ਲਗਾਉਂਦੀ ਹੁੰਦੀ ਆ ਨਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਲਓ ਜੀ, ਬਹੁਤ ਵਧੀਆ ਫੇਸ ਪੈਕ ਹੈ।
ਲੋ ਜੀ, ਹੁਣ ਆਪਾਂ ਫੇਸ ਪੈਕ ਜਿਹੜਾ ਲਗਾਉਣਾ ਸ਼ੁਰੂ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ, ਇਹ ਫੇਸ ਪੈਕ ਤੁਸੀਂ ਕੀ ਕਰਨਾ ਹੈ, ਉੱਪਰਲੀ ਡਾਇਰੈਕਸ਼ਨ 'ਚ ਲਗਾਉਣਾ, ਇੱਦਾਂ ਕਰਕੇ ਇੱਦਾਂ ਲਗਾਉਣਾ ਹੈ। ਜਦੋਂ ਇਹ ਸੁੱਕ ਜਾਂਦਾ ਨਾ ਨਾ ਸਕਿਨ ਜਿਹੜੀ ਨਾ ਕੱਸਣ ਲੱਗ ਜਾਂਦੀ ਹੈ ਤੇ ਤੁਸੀਂ ਡਰਿਓ ਨਾ ਕਿ ਖਿੱਚ ਜਿਹੀ ਪੈਣ ਲੱਗ ਗਈ ਹੈ ਵੀ ਸਾਡੀ ਸਕਿਨ ਖਰਾਬ ਹੋ ਜਾਏਗੀ, ਕਿਉਂਕਿ ਇਹੀ ਮੇਨ ਚੀਜ਼ ਹੁੰਦੀ ਹੈ ਕਿ ਜਿਹੜੀ ਆਪਣੀ ਸਕਿਨ ਨੂੰ ਖਿੱਚ ਕੇ ਟਾਈਟ ਰੱਖਦੀ ਹੈ। ਮੈਂ ਕਈ ਫੇਸ ਪੈਕ ਦੱਸੇ ਨੇ, ਮਤਲਬ ਕਿ ਦਹੀਂ ਦੇ ਵਿੱਚ ਹਰ ਪ੍ਰਕਾਰ ਦਾ ਜਿਹੜਾ ਫੇਸ ਪੈਕ ਹੁੰਦਾ ਨਾ, ਆਪਣਾ ਆਪਣਾ ਕੰਮ ਕਰਦਾ ਹੈ, ਠੀਕ ਹੈ ਜੀ। ਜਿੰਨਾ ਕਈਆਂ ਨੂੰ ਆਪਾਂ ਨੂੰ ਫੇਸ਼ੀਅਲ, ਇਕੱਲਾ ਫੇਸ਼ੀਅਲ ਹੀ ਚਾਹੀਦਾ ਕਿ ਆਪਾਂ ਫੇਸ਼ੀਅਲ ਹੀ ਕਰਨਾ ਹੈ, ਤੇ ਫੇਸ਼ੀਅਲ ਵਾਸਤੇ ਆਪਾਂ ਦੱਸਿਆ ਹੋਇਆ ਵੀ ਕੀ ਕੀ ਪਾ ਸਕਦੇ ਹਾਂ। ਤੇ ਸਕਿਨ ਜਿਨ੍ਹਾਂ ਦੀ ਟਾਈਟ ਨਹੀਂ ਹੈਗੀ, ਲੂਜ ਹੈ, ਉਹਦੇ ਬਾਰੇ ਆਪਾਂ ਹੁਣ ਦੱਸ ਰਹੇ ਹਾਂ, ਠੀਕ ਹੈ ਜੀ। ਕਈਆਂ ਦੇ ਓਪਨ ਪੋਰਸ ਹੈਗੇ ਨੇ, ਕਈਆਂ ਦੇ ਛਾਈਆਂ ਹੈਗੀਆਂ ਨੇ, ਕਈਆਂ ਦੇ ਛਾਈਆਂ ਠੀਕ ਨੇ ਪਰ ਚਿਹਰੇ ਦੀ ਚਮਕ ਨਹੀਂ ਹੈਗੀ, ਰੰਗਤ ਨਹੀਂ ਹੈਗੀ। ਇਸ ਕਰਕੇ ਨਾ ਦਹੀਂ ਦੇ ਬਹੁਤ ਸਾਰੇ ਫੇਸ ਪੈਕ ਹੁੰਦੇ, ਇਹਨਾਂ 'ਚ ਕਾਫੀ ਚੀਜ਼ਾਂ ਜਿਹੜੀਆਂ ਨੇ ਇਸਤੇਮਾਲ ਕੀਤੀਆਂ ਜਾਂਦੀਆਂ ਨੇ ਕਿ ਜਿਹੜੀਆਂ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਨੈਚੁਰਲ ਜਿਹੜੀਆਂ ਰੈਮਡੀ ਹੁੰਦੀਆਂ ਨੇ ਤੇ ਜਿਹੜੀਆਂ ਘਰੇ ਹੀ ਆਪਾਂ ਬਣਾ ਸਕਦੇ ਹਾਂ। ਜਿਹੜੇ ਮਹਿੰਗੇ ਮਹਿੰਗੇ ਫੇਸ਼ੀਅਲ ਕਰਵਾਉਣ ਜਾਂਦੇ ਹਾਂ ਨਾ, ਉਹਨਾਂ ਤੋਂ ਬਚ ਸਕੀਏ ਤੇ ਨਾਲੇ ਸਕਿਨ ਜਿਹੜੀ ਹੈ ਨਾ, ਉਹ ਆਪਾਂ ਜਿਹੜੀ ਨੈਚੁਰਲ ਤਰੀਕੇ ਨਾਲ ਸੁਧਾਰੀਏ। ਇਸ ਕਰਕੇ ਆਪਾਂ ਤੁਹਾਨੂੰ ਅਲੱਗ-ਅਲੱਗ ਪ੍ਰਕਾਰ ਦੇ ਦਹੀਂ 'ਚ ਫੇਸ ਪੈਕ ਦੱਸਦੇ ਹਾਂ। ਤੁਸੀਂ ਵੀਡੀਓ ਦੇਖਿਆ ਕਰੋ। ਕੋਈ ਵੀ ਤੁਹਾਡੇ ਸਕਿਨ ਤੇ ਪ੍ਰੋਬਲਮ ਹੈ, ਤੁਸੀਂ ਹਰ ਵੀਡੀਓ ਦੇਖ ਲਿਆ ਕਰੋ ਵੀ ਕਿਹੜੀ ਵੀਡੀਓ ਕਿਸ ਸਕਿਨ ਲਈ ਹੈ, ਠੀਕ ਹੈ ਜੀ। ਇਹ ਹੈਗੀ ਹੈ। ਤੇ ਹਾਂਜੀ, ਫੇਸ ਪੈਕ ਲਾ ਕੇ ਰੈਡੀ ਹੋ ਗਿਆ। ਹੁਣ ਆਪਾਂ ਇਹਨੂੰ ਪੰਦਰਾਂ ਵੀਹ ਮਿੰਟ ਲਈ ਸੁੱਕਣ ਦੇਵਾਂਗੇ, ਸਕਿਨ ਟਾਈਟ ਹੋ ਜਾਏਗੀ। ਵੈਸੇ ਬੋਲੀ ਦਾ ਨਹੀਂ ਹੁੰਦਾ, ਇਹ ਲਗਾ ਕੇ ਪੂਰੀ ਆਰਾਮ ਨਾਲ ਲੇਟ ਜਾਓ, ਬੋਲੀ ਦਾ ਨਹੀਂ ਹੁੰਦਾ, ਕਿਉਂਕਿ ਇਹ ਜਿਹੜਾ ਕਸਾਓ ਹੁੰਦਾ ਹੈ ਨਾ, ਬਹੁਤ ਜ਼ਰੂਰੀ ਹੈ ਸਕਿਨ ਲਈ। ਤੇ ਮੈਂ ਕਿਹਾ ਚਲੋ ਮੈਂ ਜਦ ਤੱਕ ਤੁਹਾਨੂੰ ਦੱਸਦੀ ਹਾਂ ਕਿ ਮੇਰੀਆਂ ਭੈਣਾਂ ਨੇ ਪੁੱਛਿਆ ਸੀ ਸਾਨੂੰ ਇੱਦਾਂ ਦਾ ਕੋਈ ਕਰੀਮ, ਇੱਦਾਂ ਦੀ ਕੋਈ ਵੀ ਮਤਲਬ ਕਿ ਸਨਸਕਰੀਨ ਦੱਸੋ ਕਿ ਜਿਹਦੇ ਨਾਲ ਸਾਡਾ ਰੰਗ ਨਿਖਰੇ। ਤੇ ਇਹ ਮੈਂ ਪਹਿਲਾਂ ਵੀ ਤੁਹਾਨੂੰ ਦੱਸੀ ਹੋਈ ਹੈ। ਇਹ ਹੈਗੀ ਡਰਮਾਕੋਲ ਦੀ, ਠੀਕ ਹੈ। ਇਹ ਹੈਗੀ ਹੈ ਹੈਲੋਰੋਨਿਕ ਹੈਲੋਰੋਨਿਕ ਸਨਸਕਰੀਨ ਹੈ ਇਹ ਜਿਹੜੀ ਇਹ ਮਤਲਬ ਕਿ ਮੀਸ਼ੋ ਤੋਂ ਆਰਡਰ ਕੀਤੀ ਸੀਗੀ ਮੈਂ। ਬਹੁਤ ਵਧੀਆ ਇਹ ਕੋਂਬੋ ਪੈਕ ਮਿਲਿਆ ਸੀਗਾ। ਹੈਲੋਰੋਨਿਕ ਸਨਸਕਰੀਨ ਹੈ ਇਹ, ਜਿਨ੍ਹਾਂ ਦੀ ਸਕਿਨ ਮਤਲਬ ਕਿ ਨਾ ਹੈਗੀ ਹੈ ਨਾ, ਜਿਵੇਂ ਮਤਲਬ ਕਿ ਚਿਪਚਿਪਾਹਟ ਵਾਲੀ ਸਕਿਨ ਹੁੰਦੀ ਹੈ, ਜਿਨ੍ਹਾਂ ਦੇ ਆਇਲ ਬਹੁਤ ਹੁੰਦਾ ਹੈ ਨਾ, ਸੈਂਸਿਟਿਵ ਸਕਿਨ ਹੁੰਦੀ ਹੈ, ਤਾਂ ਸੈਂਸਿਟਿਵ ਸਕਿਨ ਲਈ ਇਹ ਹੈਲੋਰੋਨਿਕ ਜਿਹੜਾ ਸਨਸਕਰੀਨ ਹੈ ਬਹੁਤ ਵਧੀਆ ਹੁੰਦੀ ਹੈ। ਇਹ ਛਾਈਆਂ ਰਿਮੂਵ ਕਰਦੀ ਹੈ। ਜਦੋਂ ਆਪਾਂ ਲਗਾਉਂਦੇ ਹਾਂ ਨਾ, ਜਿੱਦਾਂ ਇੱਦਾਂ ਇੱਦਾਂ ਆਪਾਂ ਮਲਦੇ ਹਾਂ ਨਾ, ਤੇ ਜਿਹੜੀ ਗੰਦਗੀ ਨਹੀਂ ਹੁੰਦੀ ਚਿਹਰੇ ਦੀ, ਉਹ ਉਤਰਨੀ ਸ਼ੁਰੂ ਹੋ ਜਾਂਦੀ ਹੈ। ਬਹੁਤ ਵਧੀਆ ਹੈ। ਕੋਈ ਵੀ ਫੇਸ ਪੈਕ ਲਗਾਉਣ ਤੋਂ ਬਾਅਦ ਇਹ ਸਨਸਕਰੀਨ ਜ਼ਰੂਰ ਲਗਾਉਣੀ। ਹੈਲੋਰੋਨਿਕ ਦਾ ਨਾਮ ਹੈ ਤੇ ਤੁਸੀਂ ਇਹ ਜਿਹੜੀ ਬਾਈ ਕਰ ਸਕਦੇ ਹੋ ਮੀਸ਼ੋ ਤੋਂ, ਠੀਕ ਹੈ ਜੀ, ਡਰਮਾਕੋਲ ਦੀ। ਔਰ ਇਹ ਹੈਗਾ ਇਹ ਸੀਰਮ।
ਸੈਲਸਿਲੀ ਸੈਲਸਿਲੀ ਸੀਰਮ ਹੈਗਾ ਇਹ ਵੀ ਤੁਸੀਂ, ਇਹ ਮਤਲਬ ਕਿ ਕੋਂਬੋ ਪੈਕ ਮਿਲਦਾ ਹੈ, ਠੀਕ ਹੈ। ਇਹਦੇ ਨਾਲ ਇੱਕ ਸ਼ੈਂਪੂ ਸੀਗਾ ਤੇ ਇੱਕ ਸੀਗੀ, ਨਹੀਂ ਸੌਰੀ, ਸ਼ੈਂਪੂ ਨਹੀਂ ਸੀਗਾ ਹੈਗਾ, ਫੇਸ ਵਾਸ਼ ਸੀਗਾ, ਉਹ ਹੋ ਗਿਆ ਖਤਮ। ਫੇਸ ਵਾਸ਼ ਵੀ ਇਹਦਾ ਮਤਲਬ ਕਿ ਸੀਗਾ। ਤੇ ਇਹ ਹੈਗੀ ਸੈਲਸਿਲੀ ਸੀਰਮ ਹੈਗਾ, ਇਹ ਓਪਨ ਪੋਰਸ ਬੰਦ ਕਰਦਾ ਹੈ ਤੇ ਗੰਦਗੀ ਜਦੋਂ ਇਹ ਲਾ ਆਪਾਂ ਲਗਾਉਂਦੇ ਹਾਂ ਤੇ ਜਦੋਂ ਇੱਦਾਂ ਇੱਦਾਂ ਲਗਾ ਕੇ ਮਸਾਜ ਕਰਦੇ ਆ ਨਾ, ਤੇ ਚਿਹਰੇ ਤੇ ਜਿਹੜੀ ਗੰਦੀ ਸਕਿਨ ਨਹੀਂ ਹੁੰਦੀ, ਕਾਲੀ ਕਾਲੀ ਹੋਈ ਹੁੰਦੀ ਹੈ ਛਾਈਆਂ ਕਰਕੇ, ਉਹ ਰਿਮੂਵ ਕਰਦੀ ਹੈ। ਬਹੁਤ ਵਧੀਆ ਇਹ ਇਹ ਵਾਲਾ ਸੀਰਮ। ਇਹਦਾ ਮੈਂ ਨਾਮ ਜਿਹੜਾ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗੀ ਤੇ ਤੁਸੀਂ ਤੁਸੀਂ ਬਾਏ ਕਰ ਸਕਦੇ ਹੋ ਮੀਸ਼ੋ ਤੋਂ, ਠੀਕ ਹੈ ਜੀ। ਬਹੁਤ ਵਧੀਆ ਹੈ ਦੋਨੋਂ, ਮਤਲਬ ਕਿ ਇਹ ਕਰੀਮ, ਸਨਸਕ੍ਰੀਮ ਔਰ ਇਹ ਹੈਗਾ ਇਹ। ਹਾਂਜੀ, ਫੇਸ ਪੈਕ ਸੁੱਕ ਗਿਆ ਸੀਗਾ, ਮੈਂ ਪੰਦਰਾਂ ਵੀਹ ਮਿੰਟ ਲਗਾ ਕੇ ਰੱਖਿਆ, ਉਸ ਤੋਂ ਬਾਅਦ ਫੇਸ ਆਪਣਾ ਵਾਸ਼ ਕਰ ਆਈ ਹਾਂ। ਤੁਸੀਂ ਦੇਖ ਸਕਦੇ ਹੋ ਮੇਰੀ ਸਕਿਨ ਕਿੰਨਾ ਗਲੋ ਆ ਗਿਆ ਹੈ, ਦੇਖੋ ਕਿੰਨੀ ਕਲੀਨ ਲੱਗ ਰਹੀ ਹੈ, ਕਿੰਨੀ ਸਾਫ਼ ਲੱਗ ਰਹੀ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਕਿ ਇਹ ਵਾਲੀ ਹੈਲੋਰੋਨਿਕ ਸਨਸਕ੍ਰੀਨ ਅਪਲਾਈ ਕਰਨਾ ਬਹੁਤ ਜ਼ਰੂਰੀ ਹੈ। ਪਹਿਲਾਂ ਆਪਾਂ ਰੋਜ਼ ਵਾਟਰ ਜਿਹੜਾ ਨਾ ਉਹ ਲਗਾ ਲੈਂਦੇ ਆ। ਸਕਿਨ ਨੂੰ ਨਾ ਥੋੜ੍ਹਾ ਜਿਹਾ ਟਾਈਮ ਦੇਈਏ, ਜਦੋਂ ਵੀ ਆਪਾਂ ਕੋਈ ਪ੍ਰੋਡਕਟ ਲਗਾਉਣਾ ਹੁੰਦਾ ਥੋੜ੍ਹਾ ਟਾਈਮ ਜ਼ਰੂਰ ਦਿਓ, ਕਿਉਂਕਿ ਉਹ ਅਬਜ਼ੋਰਬ ਹੋਣ 'ਚ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ, ਕਿਉਂਕਿ ਸਕਿਨ ਦੇ ਅੰਦਰ ਜਾਏਗੀ ਉਹ ਪ੍ਰੋਡਕਟ ਤਾਂ ਹੀ ਜਾ ਕੇ ਅੰਦਰ ਦੀ ਸਫਾਈ ਹੋਵੇਗੀ। ਹਾਂ, ਵੱਧ ਤੋਂ ਵੱਧ ਨਾ ਠੰਡੀਆਂ ਚੀਜ਼ਾਂ ਖਾਇਆ ਕਰੋ, ਗਰਮ ਚੀਜ਼ਾਂ ਨਾ ਖਾਇਆ ਕਰੋ, ਗਰਮ ਚੀਜ਼ ਚਿਹਰੇ 'ਤੇ ਆਉਂਦੇ ਹੁੰਦੇ ਨੇ, ਕਦੀ ਵੀ ਜ਼ਿਆਦਾ ਗਰਮ ਚੀਜ਼ ਨਹੀਂ ਖਾਣੀ ਹੈਗੀ। ਤਾਂ ਦੇਖੋ ਇਹ ਹੈਗੀ ਏ ਕਰੀਮ, ਬਸ ਇੰਨੀ ਕੁ ਲੈਣੀ ਆਪਾਂ, ਦੋ ਡੋਟ ਲਈਆਂ, ਠੀਕ ਹੈ ਜੀ। ਤੇ ਬਸ ਇਹ ਸਾਰਾ ਦਿਨ ਹੁਣ ਮੇਰੇ ਚਿਹਰੇ ਨੂੰ ਨਾ ਲੋਕ ਕਰਕੇ ਰੱਖੇਗੀ, ਮਤਲਬ ਕਿ ਲੋਕ ਦਾ ਮਤਲਬ ਕਿ ਤਾਲਾ ਲਗਾ ਕੇ ਰੱਖੇਗੀ, ਜਿਹੜੀ ਮੈਂ ਸੂਰਜ ਦੀਆਂ ਕਿਰਨਾਂ ਜਾਂ ਮਿੱਟੀ ਘੱਟਾ ਕੁਛ ਵੀ ਕਿਸੇ ਵੀ ਪ੍ਰਕਾਰ ਦਾ ਹਾਨੀਕਾਰਕ ਜਿਹੜਾ ਚਿਹਰੇ ਤੇ ਹੁੰਦਾ ਨਾ ਕੁਛ, ਉਹ ਮਤਲਬ ਕਿ ਚਿਹਰੇ ਤੇ ਨਹੀਂ ਆਉਣ ਦਿੰਦੀ ਹੈਗੀ, ਇਹ ਲੋਕ ਕਰ ਦਿੰਦੀ ਆ। ਦੇਖੋ ਇੰਨੀ ਪਿਆਰੀ ਕਰੀਮ, ਇੰਨੀ ਵਧੀਆ ਹੈ, ਮੇਰੀ ਫੇਵਰਟ ਹੈ, ਮੈਨੂੰ ਤਾਂ ਬਹੁਤ ਵਧੀਆ ਲੱਗਦੀ ਹੈ। ਮੈਨੂੰ ਤਾਂ ਕੋਈ ਵੀ ਪੁੱਛਦਾ ਹੈ ਨਾ, ਮੈਂ ਹੈਲੋਰੋਨਿਕ ਹੀ ਦੱਸਦੀ ਹੁੰਦੀ ਹਾਂ ਵੀ ਹੈਲੋਰੋਨਿਕ ਜਿਹਨੇ ਸਨਸਕ੍ਰੀਨ ਲਗਾਉਣੀ ਸ਼ੁਰੂ ਕਰਤੀ ਨਾ ਤੇ ਚਿਹਰਾ ਬਹੁਤ ਹੀ ਪਿਆਰਾ ਤੇ ਕੂਲ ਕੂਲ ਹੋ ਜਾਂਦਾ ਹੈ। ਲਓ ਜੀ, ਕੋਈ ਮੇਕਅਪ ਨਹੀਂ ਕੀਤਾ, ਕੁਛ ਨਹੀਂ ਲਗਾਇਆ ਹੈਗਾ, ਨੈਚੁਰਲ ਸਕਿਨ ਹੈ ਮੇਰੀ, ਦੇਖ ਸਕਦੇ ਹੋ ਤੁਸੀਂ ਤੁਹਾਡੇ ਸਾਹਮਣੇ। ਵੀਡੀਓ ਅੱਛੀ ਲੱਗੇ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਜੀ।